ਸਾਰਿਆਂ ਨੂੰ ਪਿਆਰ ਭਰੀ Sat shri akal ji। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਅੱਜ ਤੁਸੀਂ ਸੋਚ ਰਹੇ ਹੋਵੋਗੇ ਕਿ ਅੱਜ ਦੀਦੀ ਡਾਇਰੈਕਟ ਕਿੱਦਾਂ ਆ ਗਈ। ਤਾਂ ਹਾਂਜੀ, ਅੱਜ ਮੈਂ ਕਿਹਾ ਚਲੋ ਥੋੜੀ ਜਿਹੀ ਆਪਣੀ ਮਤਲਬ ਇਸ ਤਰ੍ਹਾਂ ਸਾਹਮਣੇ ਤੇ ਵੀ ਤੁਹਾਨੂੰ ਦੱਸ ਦਈਏ ਕਿ ਅਸੀਂ ਅੱਜ ਅੱਜ ਅਸੀਂ ਕਿੱਥੇ ਜਾ ਰਹੇ ਆ। ਤਾਂ ਜੀ ਅੱਜ ਅਸੀਂ ਜਾਵਾਂਗੇ ਲੁਧਿਆਣੇ ਦੇ ਫੀਲਡਗੰਜ ਮਾਰਕੀਟ ਔਰ ਜੀ ਮੌਜਪੁਰਾ ਬਾਜ਼ਾਰ। ਤੇ ਜਿਹੜੀ ਫੀਲਡਗੰਜ ਮਾਰਕੀਟ ਹੈ ਲੁਧਿਆਣੇ ਦੀ ਸਭ ਤੋਂ ਸਸਤੀ ਮਾਰਕੀਟ ਹੈ, ਤੇ ਜਿਹੜਾ ਮੌਜਪੁਰਾ ਮਾਰਕੀਟ ਹੈ ਤੇ ਉੱਥੇ ਜੀ ਲੁਧਿਆਣੇ ਦੀ ਮਤਲਬ ਇਕਲੌਤੀ ਅਜਿਹੀ ਮਾਰਕੀਟ ਹੈ ਜਿੱਥੇ ਕਿ ਤੁਹਾਨੂੰ ਉੱਨ ਮਿਲਦੀ ਹੈ, ਉੱਨ ਵਾਲੀ ਇਕਲੌਤੀ ਉਹੀ ਵਾਲੀ ਮਾਰਕੀਟ ਹੈ। ਤਾਂ ਹਨਾ ਜੀ, ਔਰ ਵੀਡੀਓ ਵਿੱਚ ਤੁਸੀਂ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਅੱਜ ਅਸੀਂ ਤੁਹਾਨੂੰ ਵਿੰਟਰ ਸੇਲਸ ਵੀ ਦਿਖਾਵਾਂਗੇ ਕਿ ਲੁਧਿਆਣੇ ਦੇ ਫੀਲਡਗੰਜ ਬਾਜ਼ਾਰ ਵਿੱਚ ਕੀ ਕੀ ਔਰ ਕਿੱਥੇ ਕਿੱਥੇ ਕੀ ਕੀ ਸੇਲ ਲੱਗ ਰਹੀ ਹੈ। ਤਾਂ ਵੈਸੇ ਤਾਂ ਮੈਂ ਪਿਛਲੀ ਵੀਡੀਓ ਵਿੱਚ ਦੱਸਿਆ ਸੀਗਾ ਲੁਧਿਆਣੇ ਦੀ ਚੌੜੇ ਬਾਜ਼ਾਰ ਵਿੱਚ ਇੱਕ ਸ਼ਾਪ ਵਿੱਚ ਦੋ ਦੋ ਸੌ ਰੁਪਏ ਦੀ ਸੇਲ ਲੱਗੀ ਹੋਈ ਸੀਗੀ। ਤੇ ਇਸ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ, ਹਨਾ। ਔਰ ਨਾ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਮੈਂ ਵੀ ਇੰਨੀ ਦੂਰ ਮਾਰਕੀਟ ਵਿੱਚ ਜਾਂਦੀ ਆ ਤਾਂ ਮਤਲਬ ਕਿਰਾਇਆ ਵੀ ਲੱਗਦਾ ਹੈ ਮੇਰਾ, ਤਾਂ ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਉਹਨਾਂ ਦੇ ਤਾਂ ਕੋਈ ਪੈਸੇ ਨਹੀਂ ਹੁੰਦੇ, ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਹਨਾ। ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ ਸਾਰਿਆਂ ਦੇ ਕਮੈਂਟ ਰੀਡ ਕਰਦੀ ਹਾਂ ਔਰ ਰਿਪਲਾਈ ਵੀ ਕਰਦੀ ਹਾਂ। ਤੇ ਜਿਹੜੇ ਮੇਰੇ ਮੈਨੂੰ WhatsApp number ਤੇ ਕਮੈਂਟ ਕਰਦੇ ਨੇ, ਮੈਸੇਜ ਕਰਦੇ ਨੇ, ਤਾਂ ਪਲੀਜ਼ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਮੇਰੀ ਵੀਡੀਓ ਚੱਲਦੀ ਹੈ ਤਾਂ ਕਮੈਂਟ ਸੈਕਸ਼ਨ 'ਚ ਆਪਸ਼ਨ ਆਉਂਦੀ ਹੈ ਕਮੈਂਟਸ ਦੀ, ਤਾਂ ਉੱਥੇ ਤੁਸੀਂ ਕਮੈਂਟ ਕਰ ਸਕਦੇ ਹੋ। ਤਾਂ ਹਨਾ ਜੀ, ਤਾਂ ਚਲੋ ਜੀ ਹੁਣ ਅਸੀਂ ਜ਼ਿਆਦਾ ਗੱਲਾਂ ਨਾ ਕਰੀਏ ਤੁਹਾਡੇ ਨਾਲ, ਚੱਲਦੇ ਹਾਂ ਸਿੱਧਾ ਮਾਰਕੀਟ ਵਿੱਚ। ਤਾਂ ਅੱਜ ਮੈਂ ਵੈਸੇ ਏਦਾਂ ਵੀਡੀਓ ਬਣਾ ਰਹੀ, ਵੈਸੇ ਮੈਂ ਏਦਾਂ ਘੱਟ ਬਣਾਉਣੀ ਆ, ਮੈਂ ਸਿੱਧੀ ਮਾਰਕੀਟ ਦੀ ਹੀ ਸਟਾਰਟ ਕਰਦੀ ਆ। ਤਾਂ ਹਾਂਜੀ, ਤੇ ਸਾਰੀ ਵੀਡੀਓਜ਼ ਨੂੰ ਤੁਸੀਂ ਕਾਫੀ ਪਿਆਰ ਦੇ ਰਹੇ ਹੋ, ਉਹਦੇ ਤੁਹਾਡਾ ਦਿਲੋਂ ਧੰਨਵਾਦ ਉਹਦੇ ਲਈ। ਤੇ ਔਰ ਲੁਧਿਆਣੇ ਦੀ ਜਿਹੜੀ ਗਊਸ਼ਾਲਾ ਮਾਰਕੀਟ ਹੈ ਤਾਂ ਉੱਥੇ ਵੀ ਜੀ ਸੇਲਾਂ ਵਗੈਰਾ, ਵਿੰਟਰ ਕੱਪੜੇ, ਆਪਣਾ ਕੰਬਲਾਂ ਦੀ ਮਾਰਕੀਟ ਸਾਰੀ, ਮਤਲਬ ਸਾਰਾ ਗਰਮ ਇਸ ਟਾਈਮ ਸਾਰੀ ਲੁਧਿਆਣੇ ਵਿੱਚ ਤੇਜ਼ੀ ਹੋ ਰਹੀ ਹੈ, ਕਿਉਂਕਿ ਲੁਧਿਆਣੇ ਵਿੱਚ ਮੇਨ ਗਰਮ ਕੱਪੜਿਆਂ ਦਾ, ਹੋਜ਼ਰੀਆਂ ਦਾ ਗੜ੍ਹ ਹੈ। ਇਸ ਕਰਕੇ ਇੱਥੇ ਤੁਹਾਨੂੰ ਸਾਰਾ ਮੀਨਸ ਗਰਮ ਗਰਮ ਕੱਪੜੇ ਮਿਲਣਗੇ। ਤੇ ਹੁਣ ਚਾਰ ਪੰਜ ਮਹੀਨੇ ਇਹੀ ਸੇਲਾਂ ਲੱਗਦੀਆਂ ਰਹਿਣਗੀਆਂ, ਤੇ ਸੇਲਾਂ ਕਿੱਥੇ ਲੱਗਦੀਆਂ ਨੇ ਉਹ ਸਿਰਫ ਤੁਹਾਨੂੰ ਪਤਾ ਲੱਗੇਗਾ ਚੈਨਲ Punjabi Vloggar Simar ਤੇ। ਤਾਂ ਚਲੋ ਜੀ ਹੁਣ ਅਸੀਂ ਜ਼ਿਆਦਾ ਗੱਲਾਂ ਨਾ ਕਰੀਏ, ਚੱਲੀਏ ਫਟਾਫਟ ਅਸੀਂ ਮਾਰਕੀਟ।
ਤਾਂ ਲੋ ਜੀ, ਅਸੀਂ ਪੁੱਜ ਚੁੱਕੇ ਹਾਂ ਮਾਰਕੀਟ ਫੀਲਡਗੰਜ ਵਿੱਚ ਜੀ। ਸ਼ਾਹਪੁਰ ਰੋਡ ਹੈ, ਜਾਮਾ ਮਸਜਿਦ ਵਾਲੀ ਰੋਡ ਆ ਹੈ ਜੀ, ਸੁਹਾਨੀ ਬਿਲਡਿੰਗ ਚੌਕ ਤੇ ਬਸ ਪਹਿਲੇ ਹੀ ਨੰਬਰ ਤੇ ਦੁਕਾਨ ਹੈ ਜੀ। ਤੇ ਇੱਥੇ ਵੈਲਵਟ ਦੇ ਕੱਪੜਿਆਂ ਦੀ ਸੇਲ ਲੱਗੀ ਹੋਈ ਹੈ ਜੀ, ਸਿਰਫ ਔਰ ਸਿਰਫ ਸੌ ਰੁਪਏ ਦੀ ਸੇਲ ਲੱਗੀ ਹੋਈ ਹੈ ਜੀ। ਹੁਣ ਜੀ ਵਿੰਟਰ ਸੀਜ਼ਨ ਸਟਾਰਟ ਹੋ ਗਿਆ ਹੈ, ਇਸ ਕਰਕੇ ਤੁਹਾਨੂੰ ਲੁਧਿਆਣੇ ਵਿੱਚ ਬਹੁਤ ਸਾਰੀ ਐਦਾਂ ਦੀਆਂ ਸ਼ਾਪਸ ਮਿਲਣਗੀਆਂ। ਆਹ ਦੇਖੋ ਉੱਪਰ ਨੂਰ ਫੈਸ਼ਨ ਕਰਕੇ ਕਲੋਥ ਹਾਊਸ ਹੈ, ਮਤਲਬ ਇਹ ਕਾਫੀ ਮਤਲਬ ਵਧੀਆ ਸ਼ਾਪ ਹੈ ਇਹ ਵੀ। ਤਾਂ ਇੱਥੇ ਤੁਹਾਨੂੰ ਵੈਲਵਟ ਦਾ ਸਟੱਫ ਬਹੁਤ ਜ਼ਿਆਦਾ ਵਧੀਆ ਮਿਲ ਜਾਵੇਗਾ ਜੀ। ਜਿਵੇਂ ਆ ਦੇਖੋ ਇੱਥੇ ਬੱਚਿਆਂ ਦੇ ਰੈਡੀਮੇਡ ਕੱਪੜੇ ਨੇ ਇਹ ਵਾਲੇ, ਸਿਰਫ ਔਰ ਸਿਰਫ ਸੌ ਰੁਪਏ ਦੀ ਇੱਥੇ ਸੇਲ ਲੱਗੀ ਹੋਈ ਹੈ ਜੀ। ਤੇ ਐਦਾਂ ਦੀਆਂ ਵੀਡੀਓ ਸਿਰਫ ਤੁਹਾਨੂੰ Punjabi Vloggar Simar channel ਤੇ ਹੀ ਮਿਲਣਗੀਆਂ, ਤਾਂ ਪਲੀਜ਼ ਵੀਡੀਓ ਤੁਸੀਂ ਸਕਿਪ ਨਾ ਕਰਿਓ। ਤੇ ਵੈਲਵਟ ਦੇ ਦੇਖੋ ਬੜੇ ਸੋਹਣੇ ਸੋਹਣੇ ਪੀਸ ਨੇ। ਆ ਦੇਖੋ, ਆ ਮਜੈਂਟਾ ਕਲਰ ਹੈ ਤੇ ਇਸ ਤਰ੍ਹਾਂ ਮਤਲਬ ਫਰਿੱਲ ਵਗੈਰਾ ਇਸ ਤੇ ਲੱਗੀ ਹੋਈ ਨੇ ਬਲੈਕ ਕਲਰ ਦੀ, ਤੇ ਨਾਲ ਇਸ ਦੇ ਟਰਾਊਜ਼ਰ ਜਾਂ ਫਿਰ ਪਲਾਜ਼ੋ ਇਸ ਤਰ੍ਹਾਂ ਤੁਸੀਂ ਮੈਚਿੰਗ ਦਾ ਕਰਕੇ ਲੈ ਕੇ ਜਾ ਸਕਦੇ ਹੋ। ਜਿਵੇਂ ਆਹ ਦੇਖੋ ਇੱਕ ਗ੍ਰੀਨ ਕਲਰ ਦੀ ਹੈ, ਇਸ ਤਰ੍ਹਾਂ ਮਤਲਬ ਐਜ਼ ਏ ਮਤਲਬ ਨਾਈਟ ਵਿੱਚ ਪਾਉਣ ਨੂੰ ਵੀ ਕਾਫੀ ਵਧੀਆ ਹੈ। ਇੱਥੇ ਪੂਰਾ ਢੇਰ ਲੱਗਿਆ ਹੋਇਆ ਹੈ ਜੀ। ਤਾਂ ਆਹ ਦੇਖੋ ਇੱਕ ਇਸ ਤਰ੍ਹਾਂ ਮਤਲਬ ਪਲਾਜ਼ੋ ਹੈ ਵੈਲਵਟ ਵਿੱਚ, ਸਿਰਫ ਔਰ ਸਿਰਫ ਸੌ ਰੁਪਏ ਦੀ ਰੇਂਜ ਵਿੱਚ ਹੈ ਜੀ। ਗ੍ਰੇ ਚੂਹੇ ਰੰਗ ਦਾ ਇਹ ਵਾਲਾ ਪਲਾਜ਼ੋ ਹੈ ਜੀ, ਔਰ ਪੂਰਾ ਦੇਖੋ ਢੇਰ ਲੱਗਿਆ ਪਿਆ ਹੈ ਜੀ। ਔਰ ਸਾਈਡ ਤੇ ਨਾ ਬੋਰੇ ਵੀ ਭਰੇ ਹੋਏ ਸੀਗੇ ਇਹਨਾਂ ਦੇ ਪੂਰੇ ਮਾਲ ਦੇ, ਅਜੇ ਮਾਲ ਆਇਆ ਹੀ ਹੈ, ਮਤਲਬ ਵਿੰਟਰ ਸਟਾਰਟ ਹੋ ਗਿਆ ਹੈ। ਆਹ ਦੇਖੋ ਜਿਹੜੇ ਤੁਸੀਂ ਸਾਈਡ ਤੇ ਬੋਰੇ ਦੇਖ ਰਹੇ ਹੋ ਹਨਾ ਜੀ, ਤੇ ਬਿਲਕੁਲ ਨਾਲ ਵਾਲੀ ਦੁਕਾਨ ਤੇ ਹੈ ਜੀ, ਉੱਥੇ ਤੁਹਾਨੂੰ ਉੱਥੇ ਵੀ ਤੁਹਾਨੂੰ ਕੱਟਪੀਸ ਹੀ ਮਿਲਣਗੇ। ਇਹ ਸਾਰੀ ਮਾਰਕੀਟ ਵਿੱਚ ਤੁਹਾਨੂੰ ਸੂਟਾਂ ਦੇ ਜਿਹੜੇ ਕੱਟਪੀਸ ਹੁੰਦੇ ਨਾ ਉਹ ਵਾਲੇ ਮਿਲਣਗੇ। ਬਹੁਤ ਹੀ ਵਧੀਆ ਮਾਰਕੀਟ ਹੈ ਜੀ, ਸਭ ਤੋਂ ਸਸਤੀ ਮਾਰਕੀਟ ਹੈ ਲੁਧਿਆਣੇ ਦੀ। ਆਹ ਦੇਖੋ ਇਸ ਤਰ੍ਹਾਂ ਸਤਾਰਿਆਂ ਵਾਲਾ ਕੱਪੜਾ, ਬਰੋਕੇਟ ਦਾ ਕੱਪੜਾ, ਇਸ ਦੀ ਤੁਸੀਂ ਡਰੈਸਿਸ ਬਣਾ ਸਕਦੇ ਹੋ। ਜਿਹੜੀਆਂ ਡਰੈਸਿਸ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਦੀਆਂ ਰੈਡੀਮੇਡ ਬਣਦੀਆਂ ਹੈ ਨਾ, ਉਹ ਇਹੀ ਜਿਹੇ ਕੱਪੜੇ ਹੁੰਦੇ, ਉਹ ਕੋਈ ਸਪੈਸ਼ਲ ਕੱਪੜੇ ਨਹੀਂ ਹੁੰਦੇ ਹੈਗੇ। ਅਗਰ ਤੁਸੀਂ ਸਟਿਚਿੰਗ ਕਰਵਾ ਸਕਦੇ ਹੋ, ਅਗਰ ਤੁਹਾਨੂੰ ਸਟਿਚਿੰਗ ਆਉਂਦੀ ਹੈ ਤਾਂ ਤਾਂ ਜੀ ਬਹੁਤ ਵਧੀਆ ਹੈ, ਤੁਸੀਂ ਇੱਥੋਂ ਫੈਬਰਿਕ ਲੈ ਕੇ ਜਾ ਸਕਦੇ ਹੋ ਜੀ, ਬੜੇ ਹੀ ਸਸਤੇ ਤੇ ਵਧੀਆ, ਔਰ ਵੈਰਾਈਟੀ ਬਹੁਤ ਹੈ ਜੀ ਇਸ ਮਾਰਕੀਟ ਵਿੱਚ, ਤੇ ਲੁਧਿਆਣੇ ਦੀ ਸਭ ਤੋਂ ਸਸਤੀ ਮਾਰਕੀਟ ਹੈ। ਅਗਰ ਤੁਹਾਨੂੰ ਕੋਈ ਵਿਆਹ ਸ਼ਾਦੀ ਹੈ ਜੀ ਤਾਂ ਤੁਸੀਂ ਇੱਥੇ ਆ ਸਕਦੇ ਹੋ। ਤਾਂ ਚਲੋ ਜੀ ਹੁਣ ਅਸੀਂ ਵੱਧਦੇ ਹਾਂ ਅੱਗੇ, ਤੇ ਇਸ ਸਾਈਡ ਹੈ ਜੀ ਆਪਣਾ ਪਲੇਨ ਫੈਬਰਿਕ। ਇਸ ਆ ਇੱਧਰ ਦੇਖੋ ਥੋੜਾ ਜਿਹਾ ਵਿੰਟਰ ਦਾ ਨਾਲ ਇਹ ਵੀ ਮੈਂ ਕੈਪਚਰ ਕਰ ਰਹੀ ਹਾਂ, ਤੇ ਇੱਧਰ ਆਪਣਾ ਪਲੇਨ ਫੈਬਰਿਕ ਹੈ। ਇਸ ਫੈਬਰਿਕ ਦਾ ਵੀ ਕਾਫੀ ਟ੍ਰੈਂਡ ਹੈ ਜੀ ਅੱਜ ਕੱਲ੍ਹ, ਸ਼ਾਈਨਿੰਗ ਵਾਲਾ ਫੈਬਰਿਕ ਹੈ ਵਾਲਾ, ਤੇ ਇਹਦਾ ਤੁਸੀਂ ਪਲੇਨ ਸੂਟ ਬਣਵਾਓ ਕੁੜੀਆਂ ਵਾਸਤੇ ਜਾਂ ਆਪਣੇ ਵਾਸਤੇ ਕੋਈ ਡਰੈਸ ਬਣਵਾਓ, ਬਹੁਤ ਵਧੀਆ ਲੱਗੇਗਾ। ਉਹ ਸਾਹਮਣੇ ਸੁਹਾਨੀ ਬਿਲਡਿੰਗ ਚੌਂਕ ਹੈ, ਤੇ ਇਸ ਤਰ੍ਹਾਂ ਅੱਗੇ ਨੂੰ ਜਾ ਕੇ ਜਾਮਾ ਮਸਜਿਦ ਹੈ ਜੀ, ਬਿਲਕੁਲ ਵਰਧਮਾਨ ਸ਼ੋਰੂਮ ਦੇ ਬਿਲਕੁਲ ਸਾਹਮਣੇ ਹੈ ਜੀ। ਆਹ ਦੇਖੋ ਬਿਲਕੁਲ ਵਰਧਮਾਨ ਸ਼ੋਰੂਮ ਹੈ ਜੀ ਉੱਨ ਵਾਲਾ, ਤੇ ਇਸ ਤਰ੍ਹਾਂ ਦਾ ਫੈਬਰਿਕ ਤੁਹਾਨੂੰ ਆਮ ਹੀ ਇਸ ਮਾਰਕੀਟ ਵਿੱਚ ਦੇਖਣ ਨੂੰ ਮਿਲ ਜਾਵੇਗਾ। ਔਰ ਇੱਥੇ ਇਹ ਵਾਲਾ ਸੀਗਾ ਜੀ ਡੇਢ ਡੇਢ ਸੌ ਰੁਪਏ ਦਾ ਮਤਲਬ ਪੂਰਾ ਪੂਰਾ ਪੀਸ ਸੀ ਇਹ ਵਾਲਾ, ਤੇ ਪੀਸ ਚਾਹੇ ਡੇਢ ਮੀਟਰ ਦਾ ਹੋਵੇ, ਚਾਹੇ ਦੋ ਮੀਟਰ ਦਾ, ਚਾਹੇ ਢਾਈ ਮੀਟਰ ਦਾ, ਚਾਹੇ ਤਿੰਨ ਮੀਟਰ ਦਾ, ਉਹ ਤੁਸੀਂ ਇੱਥੇ ਛਾਂਟ ਕੇ ਲੈ ਕੇ ਜਾ ਸਕਦੇ ਹੋ ਜੀ। ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ, ਫਰੋਜ਼ੀ, ਜਾਮਣੀ, ਰੈੱਡ, ਯੈਲੋ, ਮਜੈਂਟਾ, ਦੇਖੋ ਕਿੰਨੇ ਜ਼ਿਆਦਾ ਕਲਰ ਪਏ ਹੋਏ ਨੇ ਹਨਾ। ਤੁਸੀਂ ਆਪਣੀ ਪਸੰਦ ਦਾ ਇੱਥੋਂ ਜਿਹੜਾ ਮਰਜ਼ੀ ਕਲਰ ਲੈ ਕੇ ਜਾ ਸਕਦੇ ਹੋ। ਤੇ ਅਗਰ ਅਸੀਂ ਇੱਦਾਂ ਨੋਰਮਲ ਦੁਕਾਨਾਂ ਤੇ ਇਹ ਵਾਲਾ ਕੱਪੜਾ ਲੈਣ ਜਾਂਦੇ ਆ ਨਾ ਤਾਂ ਬਹੁਤ ਮਹਿੰਗਾ ਪੈਂਦਾ। ਮੈਂ ਖੁਦ ਇੱਥੋਂ ਬਸਤੀ ਤੋਂ ਇੱਕ ਕੱਪੜਾ ਲਿਆਈ ਸੀਗੀ ਆਪਣੇ ਲਹਿੰਗੇ ਵਾਸਤੇ ਢਾਈ ਮੀਟਰ, ਤੇ ਮੈਨੂੰ ਸੌ ਰੁਪਏ ਮੀਟਰ ਪਿਆ ਸੀਗਾ ਉਹ ਵਾਲਾ ਕੱਪੜਾ, ਤੇ ਢਾਈ ਸੌ ਦਾ ਮੇਰਾ ਕੱਪੜਾ ਆਇਆ ਤੇ ਉਸ ਤੋਂ ਅਲੱਗ ਆਈ ਲਾਈਨਿੰਗ। ਤਾਂ ਚਲੋ ਜੀ ਹੁਣ ਅਸੀਂ ਚੱਲਦੇ ਹਾਂ ਨਾਲ ਵਾਲੀ ਸ਼ਾਪ ਤੇ। ਇੱਥੇ ਸੀਗਾ ਜੀ ਆ ਵੈਲਵਟ ਦੀਆਂ ਪੈਂਟਾਂ ਦੀ ਸੇਲ ਲੱਗੀ ਹੋਈ ਹੈ ਜੀ, ਦੋ ਦੋ ਸੌ ਰੁਪਏ ਦੀ ਸੇਲ ਹੈ।
ਤੇ ਸਟੱਫ ਬਹੁਤ ਜ਼ਿਆਦਾ ਵਧੀਆ ਏ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ। ਆਹ ਦੇਖੋ, ਆਰਾਮ ਨਾਲ ਦਸ ਸਾਲ ਦੇ ਬੱਚੇ ਤੋਂ ਲੈ ਕੇ ਵੀਹ ਸਾਲ, ਬਾਈ ਸਾਲ ਦੀ ਕੁੜੀਆਂ ਦੇ ਆਰਾਮ ਤੱਕ ਇਹ ਵਾਲੀ ਪੈਂਟਾਂ ਆ ਜਾਣਗੀਆਂ। ਕਾਫੀ ਵਧੀਆ ਮਤਲਬ ਕਲੈਕਸ਼ਨ ਹੈ। ਮਤਲਬ ਆਹ ਸਾਹਮਣੇ ਇਹਨਾਂ ਦਾ ਐਡਰੈਸ ਹੈ, ਕਹਿੰਦੇ ਤੁਸੀਂ ਸਾਹਮਣੇ ਦਾ ਦੇ ਦਿਓ, ਤੇ ਉੱਪਰ ਮੈਂ ਥੋੜਾ ਦੁਕਾਨ ਦਾ ਵੀ ਪਾਇਆ ਹੋਇਆ ਹੈ। ਤਾਂ ਦੇਖੋ ਇਧਰ ਆ ਪਿੰਕ ਕਲਰ ਦਾ ਸੀਗਾ ਔਰ ਗ੍ਰੇ, ਬਲੈਕ, ਨੇਵੀ ਬਲੂ, ਇਸ ਤਰ੍ਹਾਂ ਮਤਲਬ ਕਾਫੀ ਕਲਰ ਸੀਗੇ ਆ ਦੇਖੋ ਇੱਧਰ। ਤੇ ਐਦਾਂ ਤੁਸੀਂ ਦੋ ਦੋ ਸੌ ਰੁਪਏ ਦੀਆਂ ਪੈਂਟਾਂ ਵੀ ਇੱਥੋਂ ਲੈ ਕੇ ਜਾ ਸਕਦੇ ਹੋ ਜੀ ਹੁਣ, ਕਿਉਂਕਿ ਵਿੰਟਰ ਦਾ ਮਾਲ ਬਹੁਤ ਲੁਧਿਆਣੇ ਵਿੱਚ ਲੱਗ ਚੁੱਕਾ ਹੈ ਜੀ, ਮੋਸਟਲੀ ਹਰੇਕ ਦੁਕਾਨ ਤੇ ਲੱਗ ਚੁੱਕਾ ਹੈ ਜੀ। ਹੁਣ ਤੁਹਾਨੂੰ ਵਧੀਆ ਵਧੀਆ ਵੀਡੀਓ ਆਉਂਦੀਆਂ ਰਹਿਣਗੀਆਂ ਤੇ ਮੇਰੀ ਵੀਡੀਓ ਰਾਹੀਂ ਤੁਹਾਨੂੰ ਪਤਾ ਲੱਗਦਾ ਰਹਿੰਦਾ ਹੈ ਕਿ ਲੁਧਿਆਣੇ ਦੇ ਕਿਹੜੀ ਮਾਰਕੀਟ ਵਿੱਚ ਕੀ ਮਿਲਦਾ ਹੈ ਜੀ, ਹੈ ਨਾ ਜੀ। ਤੇ ਵੀਡੀਓ ਨੂੰ ਪਲੀਜ਼ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਮੈਂ ਵੀ ਇੰਨੀ ਦੂਰ ਜਾਂਦੀ ਹਾਂ ਵੀਡੀਓ ਬਣਾਉਣ ਤੇ ਮੈਨੂੰ ਵੀ ਕਾਫੀ ਮਤਲਬ ਮੁਸ਼ੱਕਤ ਹੁੰਦੀ ਹੈ। ਫਿਰ ਬੱਚੇ ਸਕੂਲ ਗਏ ਹੁੰਦੇ, ਫਿਰ ਮੈਨੂੰ ਦੋ ਵਜੇ ਤੋਂ ਪਹਿਲਾਂ ਵਾਪਸ ਆਉਣਾ ਹੁੰਦਾ, ਕਿਉਂਕਿ ਫਿਰ ਮੈਂ ਬੱਚੇ ਲੈ ਕੇ ਆਉਣੇ ਹੁੰਦੇ ਨਾ ਸਕੂਲ ਤੇ। ਇਸ ਵਜ੍ਹਾ ਕਰਕੇ ਤੁਸੀਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਤੁਹਾਨੂੰ ਪਤਾ ਲੱਗਦਾ ਹੈ ਜੀ ਲੁਧਿਆਣੇ ਦੇ ਕਿਹੜੀ ਮਾਰਕੀਟ ਵਿੱਚ, ਕਿਹੜੀ ਸ਼ਾਪ ਵਿੱਚ, ਕਿਹੜੇ ਸਟੋਰ ਵਿੱਚ ਕੀ ਮਿਲਦਾ ਏ। ਤਾਂ ਆਹ ਦੇਖੋ, ਇੱਕ ਨੇਵੀ ਕਲਰ ਦੀ ਪੈਂਟ ਹੈ ਤੇ ਇੱਥੇ ਮੇਰੀ ਉਹੀ ਫਰੈਂਡ ਦੇਖ ਰਹੇ ਸੀਗੇ ਇਸ ਦਾ ਨਾਪ ਵਗੈਰਾ ਲੈ ਕੇ ਇਸ ਤਰ੍ਹਾਂ ਕਿ ਇਹ ਕਿੰਨੇ ਦਾ ਏ। ਤਾਂ ਇੱਕ ਸਾਈਡ ਤੇ ਇੱਧਰ ਆਪਣਾ ਕੱਟ ਪੀਸ ਪਏ ਹੋਏ ਨੇ, ਆ ਜਿਵੇਂ ਨੈਟ ਦੇ ਕੱਟ ਪੀਸ ਹੈ, ਤਾਂ ਇਹ ਚਾਹੇ ਇਸ ਦਾ ਤੁਸੀਂ ਜੋ ਮਰਜ਼ੀ ਬਣਾਓ। ਆਹ ਵਾਲੇ ਸੀਗੇ ਇੱਦਾਂ ਕਢਾਈ ਵਾਲੇ, ਇਹ ਵੀ ਇੱਥੇ ਡੇਢ ਡੇਢ ਸੌ ਰੁਪਏ ਦੇ ਪੂਰੇ ਕੱਟ ਪੀਸ ਲੱਗੇ ਹੋਏ ਨੇ। ਕਾਫੀ ਵੱਡੇ ਵੱਡੇ ਸੀਗੇ ਇਹ ਵਾਲੇ ਕੱਟ ਪੀਸ ਤੇ ਨਾਲ ਬਰੋਕੇਟ ਦਾ ਢੇਰ ਲੱਗਿਆ ਹੋਇਆ ਹੈ ਜੀ, ਜਿਹੜਾ ਬਰੋਕੇਟ ਦਾ ਕੱਪੜਾ ਹੁੰਦਾ। ਤੇ ਆਹ ਦੇਖੋ, ਸ਼ਾਈਨ ਦੇਖੋ ਕਿੰਨੀ ਜ਼ਿਆਦਾ ਹੈ ਕੱਪੜੇ ਵਿੱਚ, ਮਤਲਬ ਬਹੁਤ ਸਸਤਾ ਕੱਪੜਾ ਹੈ ਜੀ ਇਸ ਮਾਰਕੀਟ ਵਿੱਚ। ਤੇ ਇਸ ਦੇ ਨਾਲ ਹੀ ਪਰਾਂ ਨੂੰ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਹੈ, ਉੱਥੇ ਉੱਥੇ ਹੈ ਜੀ ਲੇਡੀਜ਼ ਸੂਟਾਂ ਦੀ ਸਭ ਤੋਂ ਵੱਡੀ ਮਾਰਕੀਟ। ਤਾਂ ਚਲੋ ਜੀ, ਹੁਣ ਅਸੀਂ ਅੱਗੇ ਚੱਲਦੇ ਹਾਂ। ਆਹ ਦੇਖੋ, ਜਿਵੇਂ ਤੁਹਾਨੂੰ ਸਾਰੇ ਢੇਰ ਇੱਥੇ ਦਿਖ ਰਹੇ ਹੋਣਗੇ, ਇਹ ਸਾਰੇ ਇੱਥੇ ਕੱਟ ਪੀਸਾਂ ਦੇ ਹੈ ਜੀ। ਤਾਂ ਹੁਣ ਅਸੀਂ ਅੱਗੇ ਵਧ ਰਹੇ ਸੀਗੇ, ਅਸੀਂ ਥੋੜਾ ਸਮਾਨ ਲੈਣਾ ਸੀਗਾ, ਮਤਲਬ ਚੂੜਾ ਵਗੈਰਾ, ਪਰਸ ਵਗੈਰਾ, ਉਹ ਵੀ ਅਸੀਂ ਇੱਥੋਂ ਹੀ ਲੈ ਲੈਂਦੇ ਆ, ਕਿਉਂਕਿ ਇੱਥੇ ਜਾਮਾ ਮਸਜਿਦ ਵਾਲੀ ਜਿਹੜੀ ਆਹ ਵਾਲੀ ਫੀਲਡਗੰਜ ਹੈ ਨਾ, ਸ਼ਾਹਪੁਰ ਰੋਡ, ਇੱਥੇ ਕਾਫੀ ਸ਼ਾਪਸ ਨੇ ਜਿੱਥੇ ਤੁਹਾਨੂੰ ਵਿਆਹ ਦਾ ਸਮਾਨ ਮਿਲ ਜਾਵੇਗਾ। ਦੇਖੋ, ਇੱਥੇ ਰੈਡੀਮੇਡ ਡਰੈਸਿਸ ਵੀ ਬਹੁਤ ਜ਼ਿਆਦਾ ਟੰਗੀਆਂ ਹੋਈਆਂ ਨੇ। ਫਿਰ ਅਸੀਂ ਅੱਗੇ ਵੱਧਦੇ ਹਾਂ ਤੇ ਇੱਥੇ ਤੁਹਾਨੂੰ ਪਾਰਟੀ ਵੇਅਰ ਜੁੱਤੀਆਂ, ਪੰਜਾਬੀ ਜੁੱਤੀਆਂ, ਇਹ ਵੀ ਇੱਥੇ ਬਹੁਤ ਕੁਆਲਿਟੀ ਵਿੱਚ ਮਿਲ ਜਾਣਗੀਆਂ। ਤਾਂ ਇੱਧਰ ਆ ਗਏ ਜੀ ਹੁਣ ਅਸੀਂ ਸੂਟਾਂ ਵਾਲੇ ਸੈਕਸ਼ਨ ਤੇ, ਜਿੱਥੇ ਕਿ ਆ ਪੰਜ ਪੰਜ ਸੌ ਰੁਪਏ ਦੇ ਸੂਟ ਲੱਗੇ ਹੋਏ ਨੇ। ਬਰਬਰੀ ਦੇ ਸੂਟ ਹੈ, ਬੜੇ ਹੀ ਸੋਹਣੇ ਪਾਰਟੀ ਵੇਅਰ ਸੂਟ, ਸਿਰਫ ਔਰ ਸਿਰਫ ਪੰਜ ਪੰਜ ਸੌ ਰੁਪਏ ਦੀ ਰੇਂਜ ਵਿੱਚ। ਕਲਰ ਬੜਾ ਹੀ ਪਿਆਰਾ ਹੈ, ਮਹਿਰੂਨ ਡਾਰਕ ਸੀਗਾ ਤੇ ਫੁੱਲ ਕਢਾਈ ਵਾਲਾ ਕਲਰ ਸੂਟ ਹੈ ਵਾਲਾ, ਨਾਲ ਦੁਪੱਟੇ ਵੀ ਕਾਫੀ ਸੋਹਣੇ ਆ। ਮਤਲਬ ਚਾਹੇ ਤੁਸੀਂ ਇਸ ਨੂੰ ਦੇਣੇ ਲੈਣੇ ਵਾਸਤੇ ਕਰੋ, ਚਾਹੇ ਤੁਸੀਂ ਆਪ ਵੀ ਸਿਲਵਾ ਸਕਦੇ ਹੋ ਜੀ। ਪਾਰਟੀ ਵੇਅਰ ਸੂਟ ਹੈ, ਕੋਈ ਮਾੜਾ ਨਹੀਂ ਹੈ, ਪੰਜ ਸੌ ਰੁਪਏ ਦਾ ਸਿਰਫ ਔਰ ਸਿਰਫ। ਤੇ ਕਲਰ ਦੇਖੋ ਕਿੰਨੇ ਜ਼ਿਆਦਾ ਸੋਹਣੇ ਆ। ਤੇ ਭਾਜੀ ਨੂੰ ਮੈਂ ਕਿਹਾ ਇਹਦਾ ਦੁਪੱਟਾ ਦਿਖਾਓ, ਤਾਂ ਫਿਰ ਉਹਨਾਂ ਨੇ ਇਸ ਤਰ੍ਹਾਂ ਦੁਪੱਟਾ ਦਿਖਾਇਆ। ਆਹ ਦੇਖੋ ਦੁਪੱਟਾ ਵੀ ਨਾ ਇਸਦਾ ਕਢਾਈ ਵਾਲਾ ਸੀਗਾ ਤੇ ਕਲਰ ਵੀ ਕਾਫੀ ਪਿਆਰਾ ਹੈ। ਦੇਖੋ ਮਹਿਰੂਨ ਕਲਰ ਬੜਾ ਸੋਹਣਾ ਲੱਗ ਰਿਹਾ ਜੀ। ਬਰਬਰੀ ਦਾ ਅੱਜ ਕੱਲ ਕੱਪੜੇ ਦਾ ਕਾਫੀ ਟ੍ਰੈਂਡ 'ਚ ਹੈ। ਇਹ ਵਾਲਾ ਵੀ ਦੇਖੋ ਪੂਰਾ ਕਢਾਈ ਵਾਲਾ ਸੂਟ ਹੋਇਆ ਪਿਆ ਹੈ ਜੀ। ਔਰ ਤੁਸੀਂ ਇਸ ਨੂੰ ਲੌਂਗ ਕਮੀਜ਼ ਸਿਲਵਾ ਕੇ ਚਾਹੇ ਇਸ ਨਾਲ ਗਰਾਰਾ ਬਣਵਾਓ, ਚਾਹੇ ਘੱਗਰਾ ਬਣਵਾਓ, ਚਾਹੇ ਪੈਂਟ ਬਣਾਓ, ਤੇ ਲਟਕਣ ਵਾਲੀ ਲੈਸ ਲਗਾ ਕੇ ਗੋਲਡਨ ਕਲਰ ਦੀ ਬੜਾ ਹੀ ਸੋਹਣਾ ਲੱਗੇਗਾ। ਅੰਦਰ ਵੀ ਸੀਗੇ ਪੰਜ ਪੰਜ ਸੌ ਵਾਲੇ। ਤਾਂ ਚਲੋ ਜੀ ਹੁਣ ਇਸ ਸਾਈਡ ਆ ਗਏ ਜੀ ਆਪਣੇ, ਇਹ ਵੀ ਫੈਬਰਿਕ ਹੈ ਜੀ। ਇਹ ਵਾਲੇ ਸੀਗੇ ਜੀ ਡੇਢ ਡੇਢ ਸੌ ਰੁਪਏ ਦਾ ਫੈਬਰਿਕ ਹੈ ਇਹ ਵਾਲਾ, ਤੇ ਮਤਲਬ ਬਿਨਾਂ ਲਾਈਨਿੰਗ ਤੋਂ ਹੈ ਇਹ ਵਾਲਾ ਕੱਪੜਾ। ਤਾਂ ਇੱਥੇ ਤੁਹਾਨੂੰ ਫੁੱਲਾਂ ਵਾਲੇ ਪ੍ਰਿੰਟ ਵਿੱਚ ਮਿਲ ਜਾਣਗੇ ਔਰ ਰਿਓਨ 'ਚ ਵੀ ਕੱਪੜਾ ਥਾ। ਤੇ ਇਸ ਸਾਈਡ ਹੈ ਜੀ ਆਪਣਾ ਜਿੱਥੋਂ ਮੈਂ ਆਪਣੀ ਬੇਟੀ ਵਾਸਤੇ ਲੈ ਕੇ ਆਈ ਹਾਂ, ਤੁਹਾਨੂੰ ਅੱਗੇ ਦੱਸਾਂਗੀ। ਤੇ ਇਸ ਸ਼ਾਪ ਤੋਂ ਮੈਂ ਆਪਣੀ ਬੇਟੀ ਵਾਸਤੇ ਲੈ ਕੇ ਆਈ ਹਾਂ। ਇੱਥੇ ਮਿਲ ਰਿਹਾ ਸੀਗਾ ਜੀ ਸੌ ਰੁਪਏ ਦਾ ਇੱਕ ਪੀਸ ਔਰ ਡੇਢ ਸੌ ਰੁਪਏ ਦੇ ਦੋ ਪੀਸ। ਫਿਰ ਮੈਂ ਨਾ ਡੇਢ ਸੌ ਰੁਪਏ ਦੇ ਦੋ ਪੀਸ ਲੈ ਕੇ ਆਉਂਦੀ ਹਾਂ, ਇੱਕ ਔਰੇਂਜ ਕਲਰ ਦਾ ਤੇ ਇੱਕ ਬਲੂ ਕਲਰ ਦਾ, ਤੇ ਮੈਂ ਕੰਟਰਾਸਟ ਬਣਾਉਂਦੀ ਹਾਂ। ਔਰੇਂਜ ਮੈਨੂੰ ਬੜਾ ਹੀ ਸੋਹਣਾ ਲੱਗਿਆ, ਮੈਨੂੰ ਜਾਂਦੇ ਹੀ ਨਾ ਪਸੰਦ ਆ ਗਿਆ ਇਹ ਵਾਲਾ। ਤੇ ਬੱਚਿਆਂ ਨੂੰ ਇਦਾਂ ਦੇ ਕਲਰ ਬੜੇ ਹੀ ਸੋਹਣੇ ਲੱਗਦੇ ਨੇ ਹਨਾ। ਤਾਂ ਦੇਖੋ ਇਸ ਤਰ੍ਹਾਂ ਫਿਰ ਮੈਂ ਕੰਟਰਾਸਟ ਬਣਾਉਂਦੀ ਹਾਂ ਇੱਥੇ, ਕਿਉਂਕਿ ਕਲਰ ਬਹੁਤ ਜ਼ਿਆਦਾ ਸੀਗੇ। ਔਰੇਂਜ ਨਾਲ ਬਲੈਕ ਵੀ ਜਾਂਦਾ ਏ, ਗ੍ਰੀਨ ਵੀ ਜਾਂਦਾ ਏ, ਆਪਣਾ ਬਲੂ ਵੀ ਜਾਂਦਾ ਏ। ਫਿਰ ਮੈਂ ਨਾ ਬਲੂ ਲੈ ਕੇ ਆਉਂਦੀ ਹਾਂ। ਤਾਂ ਫਿਰ ਕਾਫੀ ਸੋਚ ਸਮਝ ਕੇ ਜਿੱਦਾਂ ਹੋਰ ਵੀ ਅਸੀਂ ਕੱਪੜੇ ਦੇਖੇ ਤੇ ਕਾਫੀ ਢੇਰ ਹੈ, ਕਿਉਂਕਿ ਕਲਰ ਆਪਸ਼ਨ ਬਹੁਤ ਜ਼ਿਆਦਾ ਹੈ, ਸਮਝ ਨਹੀਂ ਆਉਂਦੀ ਕਿ ਅਸੀਂ ਕਿਹੜਾ ਕੱਪੜਾ ਲਈਏ। ਤਾਂ ਦੇਖੋ ਇਸ ਤਰ੍ਹਾਂ ਤੁਸੀਂ ਆਪਣੇ ਲੈ ਕੇ ਨਾ ਕੱਟਪੀਸ ਵਗੈਰਾ, ਤਾਂ ਤੁਸੀਂ ਉਸਦੀ ਆਪਣੀ ਕੋਈ ਵੀ ਡਰੈਸਿਸ ਵਗੈਰਾ ਬਣਾ ਸਕਦੇ ਹੋ, ਬਹੁਤ ਹੀ ਵਧੀਆ ਲੱਗੇਗਾ। ਬਿਲਕੁਲ ਸਸਤਾ ਰੇਟ ਤੁਹਾਨੂੰ ਇੱਥੇ ਮਿਲ ਜਾਵੇਗਾ, ਬਿਲਕੁਲ ਬਹੁਤ ਹੀ ਸਸਤਾ।
ਤਾਂ ਦੋਸਤੋ ਮੈਂ ਹੁਣੇ ਆਈ ਹਾਂ ਬਾਜ਼ਾਰ ਤੋਂ, ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਫੀਲਡਗੰਜ ਜਿਹੜੀ ਸ਼ਾਹਪੁਰ ਵਾਲੀ ਰੋਡ ਹੈ ਨਾ, ਉੱਥੋਂ ਕੀ ਲੈ ਕੇ ਆਈ ਹਾਂ। ਤਾਂ ਦੇਖੋ ਜੀ ਆਹ ਇਸ ਤਰ੍ਹਾਂ ਦਾ ਫੈਬਰਿਕ ਆਵੇਗਾ, ਆਹ ਔਰੇਂਜ ਕਲਰ ਹੈ ਔਰ ਮੈਂ ਇਹਦਾ ਨਾ ਆਪਣੀ ਛੋਟੀ ਬੇਟੀ ਵਾਸਤੇ ਡਰੈਸ ਬਣਾਉਂਗੀ ਵਿਆਹ ਵਾਸਤੇ। ਆ ਦੇਖੋ ਏਦਾਂ ਪਾਰਟੀ ਵੇਅਰ ਡਰੈਸ ਬਣੇਗੀ, ਮਤਲਬ ਜਾਗੋ ਤੇ ਪਾ ਲਓ ਤੁਸੀਂ ਜਾਂ ਫਿਰ ਸ਼ਾਰਟ ਕੁੜਤੀ ਨਾਲ ਕੁਝ ਬਣਾਉਂਗੀ, ਸ਼ਾਰਟ ਕੁੜਤੀ। ਔਰ ਇਹ ਨਾ ਘੱਗਰਾ ਹੈ, ਇਹਦਾ ਮੈਂ ਘੱਗਰਾ ਬਣਾਉਣਾ ਇਹਦਾ। ਤੇ ਇਹਦੇ ਨਾਲ ਆਹ ਦੇਖੋ ਦੋ ਫੈਬਰਿਕ ਹੈ, ਇਹ ਸੀਗੇ ਡੇਢ ਸੌ ਰੁਪਏ ਦੇ ਦੋ, ਸੌ ਰੁਪਏ ਦਾ ਇੱਕ ਪੀਸ। ਤਾਂ ਮੈਂ ਨਾ ਡੇਢ ਸੌ ਰੁਪਏ ਦੇ ਦੋ ਪੀਸ ਲੈ ਕੇ ਆਈ ਹਾਂ, ਮਤਲਬ ਇੱਕ ਆਹ ਵਾਲਾ ਪੀਸ ਹੈ ਤੇ ਇੱਕ ਆਹ ਵਾਲਾ ਪੀਸ ਹੈ, ਹੈਨਾ। ਤੇ ਇਹਦੀ ਲਾਈਨਿੰਗ ਨਾ ਇਹਨੂੰ ਥੱਲੇ ਨੀਚੇ ਇਹਦੇ ਲਗਾ ਦਾਂਗੀ। ਆਹ ਦੇਖੋ ਕਾਫੀ ਵੱਡੀ ਲੈਂਥ ਵਿੱਚ ਹੈ ਤੇ ਇਹਦੇ ਨਾਲ ਮੈਂ ਕੰਟਰਾਸਟ ਬਣਾਇਆ ਆਹ ਵਾਲਾ ਬਲੂ ਕਲਰ ਦਾ। ਆਹ ਦੇਖੋ ਇਹ ਵਾਲਾ ਮਿਲਿਆ ਮੈਨੂੰ ਸੌ ਰੁਪਏ ਮੀਟਰ, ਇਹ ਮੈਂ ਲੈ ਕੇ ਆਈ ਇੱਕ ਮੀਟਰ। ਆਹ ਦੇਖੋ ਇਸ ਤਰ੍ਹਾਂ ਆਵੇਗਾ, ਮਤਲਬ ਬਲੂ ਕਲਰ ਦਾ ਫੈਬਰਿਕ ਹੈ
ਔਰ ਇਹਦੀ ਇਸ ਤਰ੍ਹਾਂ ਨਾ ਕਢਾਈ ਹੈ ਪੱਲੇ ਤੇ, ਆਹ ਦੇਖੋ ਬਹੁਤ ਸੋਹਣੀ ਮੋਤੀਆਂ ਵਾਲੀ ਕਢਾਈ ਹੈ ਤੇ ਨਾਲ ਇੱਧਰ ਗੋਲਡਨ ਧਾਗੇ ਦੀ। ਤੇ ਏਦਾਂ ਮਤਲਬ ਮੇਰੀ ਛੋਟੀ ਬੇਟੀ ਜਿਹੜੀ ਅਵਨੂਰ ਦਸ ਸਾਲ ਦੀ ਹੈ ਨਾ, ਉਹਦੇ ਵਾਸਤੇ ਬਹੁਤ ਵਧੀਆ ਡਰੈਸ ਬਣੇਗੀ। ਆਹ ਮਤਲਬ ਕੰਟਰਾਸਟ ਮੈਂ ਇਸ ਤਰ੍ਹਾਂ ਮਿਲਾਇਆ ਤੇ ਇਹਦੀ ਲਾਈਨਿੰਗ ਮੇਰੇ ਪਾਸ ਪਈ ਹੈ ਘਰੇ, ਮੈंने ਸੂਟ ਸੀਤਾ ਸੀਗਾ, ਉਹਦਾ ਮੈਨੂੰ ਲਾਈਨਿੰਗ ਬਚੀ ਹੋਈ ਹੈ ਉਹਦੀ, ਤਾਂ ਫਿਰ ਉਹ ਇਹਦੇ ਨਾਲ ਮੈਂ ਚਲਾ ਲਾਂਗੀ ਕਿਉਂਕਿ ਬੱਚੇ ਦਾ ਆਰਾਮ ਨਾਲ ਬਣ ਜਾਵੇਗਾ। ਤੇ ਇਸ ਫੈਬਰਿਕ ਵਿੱਚੋਂ ਹੀ ਇਹਦਾ ਦੁਪੱਟਾ ਕੱਢਾਂਗੀ, ਮਤਲਬ ਬਹੁਤ ਸੋਹਣੀ ਡਰੈਸ ਬਣੇਗੀ। ਆ ਦੇਖੋ ਕੰਟਰਾਸਟ ਇਸ ਤਰ੍ਹਾਂ ਫੀਲਡਗੰਜ ਵਿੱਚ ਜਾ ਕੇ ਸ਼ਾਹਪੁਰ ਵਾਲੀ ਰੋਡ ਜਿਹੜੀ ਜਾਮਾ ਮਸਜਿਦ ਵਾਲੀ ਹੈ, ਲੁਧਿਆਣੇ ਦੀ ਸਭ ਤੋਂ ਸਸਤੀ ਮਾਰਕੀਟ ਹੈ। ਕੱਟਪੀਸ ਦੇ ਉੱਥੇ ਤੁਹਾਨੂੰ ਟੋਟੇ ਮਿਲਦੇ ਨੇ ਸੂਟਾਂ ਦੇ, ਤੇ ਉਹਨਾਂ ਦੇ ਟੋਟਿਆਂ ਦੇ ਤੁਸੀਂ ਇਸ ਤਰ੍ਹਾਂ ਦੇ ਲਿਆ ਕੇ ਉੱਥੇ ਬਹੁਤ ਵੈਰਾਈਟੀ ਹੈ, ਬਰੋਕੇਟ, ਨੈਟ, ਫੈਬਰਿਕ ਬਹੁਤ ਜ਼ਿਆਦਾ, ਤੇ ਇਦਾਂ ਦਾ ਤੁਸੀਂ ਮਟੀਰੀਅਲ ਲਿਆ ਕੇ ਤੁਸੀਂ ਘਰੇ ਹੀ ਡਰੈਸ ਬਣਾ ਸਕਦੇ।